ਇਲੀਗਲ ਵਹੀਕਲ ਜਿਹੜੇ ਤੁਸੀਂ ਈ ਰਿਕਸ਼ਾਜ਼ ਦੀ ਗੱਲ ਕੀਤੀ ਜਾਂ ਜਿਹੜੇ ਆਟੋ ਰਿਕਸ਼ਾਜ਼ ਹੈਗੇ ਆ, ਜਿਹੜੇ ਕਿ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਆਪਣੇ ਸ਼ਹਿਰ 'ਚ ਚੱਲਦੇ ਆ, ਅੰਮ੍ਰਿਤਸਰ ਸਿਟੀ 'ਚ, ਉਹਦੇ ਬਾਰੇ ਜਿਹੜੀ ਗੱਲ ਹੈਗੀ ਆ ਕਿ ਉਹਨਾਂ ਦੀ ਵਿਕਰੀ ਦੇ ਉੱਤੇ ਕੋਈ ਰੋਕ ਲਾਉਣੀ, ਉਹ ਸਾਡੀ ਜੁਰਿਸਡਿਕਸ਼ਨ ਦੇ ਵਿੱਚ ਨਹੀਂ ਹੈਗੀ, because as regional transport officer ਅਸੀਂ ਜੋ ਮੋਟਰ ਵਹੀਕਲ ਐਕਟ ਦੇ ਤਹਿਤ ਜੋ ਨਿਯਮ ਹੈਗੇ, ਉਹਨਾਂ ਦੀ ਪਾਲਣਾ ਕਰਾਉਣੀ। ਹਾਂ, ਐਨਫੋਰਸਮੈਂਟ ਵਾਸਤੇ ਅਸੀਂ ਡਿਫਰੈਂਟ ਤਰ੍ਹਾਂ ਦੇ ਸਟੈਪ ਲੈ ਸਕਦੇ ਹਾਂ, ਬਟ ਕਿਉਂਕਿ ਆਪਾਂ ਜੇ ਇੱਕਦਮ ਬਹੁਤ ਸਡਨ ਐਨਫੋਰਸਮੈਂਟ ਕਰ ਦਾਂਗੇ ਤਾਂ ਜਿਹੜੇ ਲੋਕ ਜਿਨ੍ਹਾਂ ਦਾ ਗੁਜ਼ਾਰਾ ਹੀ ਉਹਨਾਂ ਤੇ, ਤਾਂ ਉਹ ਕੁਛ ਕਿਤੇ ਕਿਤੇ ਨਾ ਕਿਤੇ ਠੀਕ ਨਹੀਂ ਲੱਗਦਾ। ਸੋ ਮੈਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਮਿਲ ਕੇ, ਕਮਿਸ਼ਨਰ ਸਾਹਿਬ ਨਾਲ ਵੀ ਗੱਲ ਕਰਕੇ ਵੀ ਇਹਨਾਂ ਦੇ ਕਿਤੇ ਨਾ ਕਿਤੇ ਆਪਾਂ ਕੈਂਪਸ ਲਵਾਈਏ ਜਿੱਥੇ ਇਹਨਾਂ ਨੂੰ ਡਰਾਈਵਿੰਗ ਸਕਿੱਲਸ ਦਿੱਤੇ ਜਾਣ। ਈਵਨ ਡੀਸੀਪੀ ਟ੍ਰੈਫਿਕ, ਆਪਣੇ ਐਸਪੀ ਟ੍ਰੈਫਿਕ ਮੈਮ ਅਮਨਦੀਪ ਕੌਰ ਨਾਲ ਵੀ ਗੱਲ ਕਰਾਂਗੇ ਕਿ ਉਹਨਾਂ ਨੂੰ ਸਪੈਸ਼ਲ ਕੈਂਪਸ ਲਵਾ ਕੇ ਉਹਨਾਂ ਨੂੰ ਡਰਾਈਵਿੰਗ ਸਕਿੱਲਸ ਦੱਸੇ ਜਾਣ ਤੇ ਜਿਹੜੇ ਕਿਸੇ ਕੋਈ ਬੰਦਾ ਬਿਨਾਂ ਲਾਇਸੈਂਸ ਤੋਂ ਉਹਨਾਂ ਨੂੰ ਚਲਾ ਰਿਹਾ, ਉਹਨਾਂ ਦਾ ਇੱਕ ਕੋਈ ਪਬਲਿਕ ਕੈਂਪ ਲਵਾ ਕੇ ਅਲੱਗ-ਅਲੱਗ ਸਬ ਡਿਵੀਜ਼ਨਸ ਦੇ ਵਿੱਚ ਐਸਡੀਐਮਸ ਨਾਲ ਟਾਈ ਅਪ ਕਰਕੇ, ਉਹਨਾਂ ਦੇ ਨਾਲ ਦੇ ਨਾਲ ਲਾਇਸੈਂਸ ਅਪਲਾਈ ਕਰਕੇ, ਜੋ ਵੀ ਰੂਲਸ ਦੇ ਤਹਿਤ ਹੈਗਾ ਵੀ ਜਿਵੇਂ ਲਾਇਸੈਂਸ ਬਣਦਾ, ਉਹਦੇ ਟੈਸਟ ਦਵਾ ਕੇ ਆਪਾਂ ਉਹਨਾਂ ਨੂੰ ਲਾਇਸੈਂਸ ਜਾਰੀ ਕਰ ਸਕੀਏ।
ਇਸ ਤਰ੍ਹਾਂ ਵੈਸੇ ਬਿਨਾਂ ਡਰਾਈਵਿੰਗ ਲਾਇਸੈਂਸ ਤੋਂ ਕੋਈ ਗੱਡੀ ਲੈ ਕੇ ਚੱਲ ਸਕਦਾ ਜੀ?
ਨਹੀਂ, ਬਿਲਕੁਲ ਨਹੀਂ ਚੱਲ ਸਕਦਾ।
ਤੇ ਜੇ ਇੰਨੀ ਦੇਰ ਤੋਂ ਚੱਲਦਾ ਪਿਆ ਤੇ?
ਦੇਖੋ, because population ਬਹੁਤ ਆ, ਐਨਫੋਰਸਮੈਂਟ ਕਰਨੀ ਸਾਡੀ ਜ਼ਿੰਮੇਵਾਰੀ ਹੈ ਤੇ ਅਸੀਂ ਕਰ ਵੀ ਰਹੇ ਹਾਂ। ਜਿੱਥੇ ਜਿੱਥੇ ਸਾਨੂੰ ਕੋਈ ਇਹੋ ਜਿਹਾ ਬੰਦਾ ਮਿਲਦਾ ਕਿ ਜਿਹੜਾ ਬਿਨਾਂ ਲਾਇਸੈਂਸ ਤੋਂ ਚੱਲ ਰਿਹਾ, ਉਹਦੇ ਵਾਸਤੇ ਅਸੀਂ ਉਹਦੀ ਚਲਾਨੀ ਉਵੇਂ ਹੀ ਕਰਦੇ ਹਾਂ। 5000 ਰੁਪੀਜ਼ ਉਹਦੀ ਕੋਸਟ ਹੈਗੀ ਹੈ ਨਾਲ ਦੀ ਨਾਲ, ਜੇ ਕੋਈ ਬਿਨਾਂ ਲਾਇਸੈਂਸ ਤੋਂ ਚੱਲ ਰਿਹਾ। ਐਂਡ ਈਵਨ ਮੈਂ ਇਸ ਬਾਈਟ ਦੇ ਥਰੂ ਇਹ ਵੀ ਜਾਗਰੂਕ ਕਰਨਾ ਚਾਹੂੰਗਾ ਕਿ ਕੁਝ ਆਫੈਂਸਿਸ ਇਹੋ ਜਿਹੇ ਹੈਗੇ ਆ ਜਿਹਦੇ ਵਿੱਚ ਆਪਾਂ ਵਾਹੀਕਲ ਚਾਲਕ ਦਾ, ਜਿਹੜਾ ਡਰਾਈਵ ਕਰ ਰਿਹਾ ਡਰਾਈਵਰ ਆ, ਉਹਦਾ ਲਾਇਸੈਂਸ ਆਪਾਂ 3 ਮੰਥਸ ਵਾਸਤੇ ਸਸਪੈਂਡ ਵੀ ਕਰਦੇ ਹਾਂ। ਉਹ ਆਪਣੇ ਆਫੈਂਸਿਸ ਹੈਗੇ ਆ, ਜਿਵੇਂ ਕੋਈ ਵਿਦਆਊਟ ਹੈਲਮਟ ਚੱਲ ਰਿਹਾ ਜਾਂ without seat belt, triple riding ਹੋ ਗਈ, ਡਰਿੰਕ ਐਂਡ ਡਰਾਈਵਿੰਗ ਹੋ ਗਈ, ਜੰਪਿੰਗ ਰੈੱਡ ਲਾਈਟ ਹੋ ਗਿਆ, ਇਦਾਂ ਦੇ ਕੁਝ 6-7 ਆਫੈਂਸਿਸ ਹੈਗੇ ਜਿਹਦੇ ਵਿੱਚ ਆਪਾਂ 3 ਮਹੀਨੇ ਲਈ ਲਾਇਸੈਂਸ ਸਸਪੈਂਡ ਕਰਦੇ ਹਾਂ।